ਉਹ ਡਾਇਲਾਗ ਮੈਨੂੰ ਬੜਾ ਚੰਗਾ ਲੱਗਦਾ ਈ ਏ।
ਕਿਹੜਾ?
ਉਹ ਜਿਹੜਾ ਕਹਿੰਦਾ, "ਕਾਤੀਆ, ये मजदूर का हाथ है, तू कहे तो भौंकूं, तू कहे तो काट।" ਬੜਾ ਵਾਧੂ ਡਾਇਲਾਗ ਹੈ ਵੀ। ਉਹ ਉਹ ਜਿਹੜਾ ਆਂਦਾ ਨਾ ਇੱਕ ਫਿਲਮ ਦੇ ਵਿੱਚ ਭਾਈ, ਉਹ ਜਿਹੜਾ ਕਹਿੰਦਾ ਆ, "ਡੌਨ ਕੋ ਫੜਨਾ ਮੁਮਕਿਨ ਹੈ, ਨਾਮੁਮਕਿਨ ਵੀ ਆ" ਵੀ ਬੜਾ ਟੌਰੀ ਹੋਵੇ ਨਾ ਉਹ ਵੀ ਉਹ ਮਾਰਨਾ ਵੀ।
ਆ ਚੂੜੀਆਂ ਫਿਲਮ ਆ ਜਿਹੜੀ?
ਉਹ ਚੂੜੀਆਂ ਫਿਲਮ ਦੀ ਗੱਲ ਕਰਦਾ, ਉਹ ਸਾਡੇ ਪਿੰਡ ਬਣੀ ਉਹ।
ਅੱਛਾ।
ਕਾੜੇ ਦੇ ਲਾਗੇ ਆ ਸ਼ੇਰ ਸਿੰਘ, ਸਾਡਾ ਪਿੰਡ ਹੀ ਆ ਉੱਥੇ। ਉਹਦੇ ਉੱਥੇ ਸੈਮਾ ਚੂੜੀਆਂ ਲੈਣ ਨਹੀਂ ਆਉਂਦੀ?
ਆਹੋ, ਮੇਲੇ 'ਚ।
ਆਹੋ, ਤੇ ਮਗਰ ਹੀ ਜਿਹੜਾ ਵਾ ਉਹ ਮੁੰਮਰ ਰਾਣਾ ਆ ਜਾਂਦਾ, ਉਹਦੇ ਪਿੱਛੇ ਹੀ ਮੈਂ ਸੀ।
ਅੱਛਾ।
ਮੈਨੂੰ ਕੈਮਰੇ ਵਾਲਾ ਕਹਿੰਦਾ, "ਦਫਾ ਹੋ ਜਾ, ਬਾਹਰ ਹੋ ਜਾ ਇੱਥੋਂ।" ਉਹ ਇੱਕ ਸ਼ਾਟ ਨਹੀਂ ਮੇਰਾ ਉਹਨਾਂ ਨੇ ਆਉਣ ਦਿੱਤਾ, ਨਹੀਂ ਤੇ ਫਿਲਮ ਦੇ ਵਿੱਚ ਮੈਂ ਵੀ ਹੈਗਾ ਸੀ।
ਲੈ ਤੇ।
ਉਹ ਮੇਰੇ ਪੈਰਾਂ 'ਚ ਘੁੰਗਰੂ ਪਵਾ ਦੇ ਤੇ ਫੇਰ ਮੇਰੀ ਟੋਰ ਵੇਖ ਲੈ, ਤੇ ਫੇਰ ਮੇਰੀ ਟੋਰ ਵੇਖ ਲੈ।